ਮੈਂ ਫਰੀਦਕੋਟ ਵਿੱਚ ਆਇਆ ਸਾਡੀ ਪਾਰਟੀ ਦੇ ਸਾਰੇ ਸੀਨੀਅਰ ਲੀਡਰਸ ਅੱਜ ਇੱਥੇ ਇਕੱਠੇ ਹੈ ਔਰ ਅੱਜ ਮੇਰੇ ਆਉਂਦਾ ਮਤਲਬ ਇਨਾ ਹੀ ਹੈ ਕਿ ਕਾਂਗਰਸ ਹਾਈਕਮਨ ਨੇ ਸਾਡੇ ਕਾਂਗਰਸ ਦੇ ਅਧਿਖਸ਼ ਮਲਕਾਰਜਨ ਫਾੜਗੇ ਜੀ ਨੇ ਔਰ ਰਾਹੁਲ ਗਾਂਧੀ ਜੀ ਨੇ ਇਸ ਗੱਲ ਦਾ ਫੈਸਲਾ ਕੀਤਾ ਹੈ ਕਿ ਪੂਰੇ ਦੇਸ਼ ਦੇ ਅੰਦਰ ਸੰਵਿਧਾਨ ਬਚਾਓ ਰੈਲੀਆਂ ਦਾ ਆਯੋਜਨ ਕਰਨਾ ਹੈ ਔਰ ਇਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਵੀ ਇਹ ਰੈਲੀਆਂ ਦਾ ਦੀ ਸ਼ੁਰੂਆਤ ਹੋ ਰਹੀ ਹੈ ਸਭ ਤੋਂ ਪਹਿਲੇ 4 ਤਰੀਕ ਵਾਲੇ ਦਿਨ 4 ਤਰੀਕ ਨੂੰ 4 April ਨੂੰ 4 ਮਈ ਨੂੰ 4 ਮਹੀ ਨੂੰ ਇਸ ਐਤਵਾਰ ਵਾਲੇ ਦਿਨ 4 ਮਈ ਐਤਵਾਰ ਸੰਗਰੂਰ ਤੇ ਵਿੱਚ ਸਟੇਟ ਨਿਪਧਰ ਦੀ ਜਿਹੜੀ ਰੈਲੀ ਹੈ ਉਹ ਸਾਡੀ ਹੋ ਰਹੀ ਹੈ 6 ਤਰੀਕ ਤੋਂ ਲੈ ਕੇ 14 ਤਰੀਕ ਤੱਕ ਫਿਰ ਪੂਰੇ ਜ਼ਿਲ੍ਹਿਆਂ ਦੇ ਅੰਦਰ ਇਹ ਰੈਲੀਆਂ ਦਾ سلسلہ ਜਾਰੀ ਹੋਏਗਾ ਔਰ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਸੰਵਿਧਾਨ ਬਚਾਓ ਰੈਲੀਆਂ 6 ਤਰੀਕ ਤੋਂ ਲੈ ਕੇ 14 ਤਰੀਕ ਤੱਕ ਹੋਣਗੀਆਂ 4 ਤਰੀਕ ਨੂੰ ਸੰਗਰੂਰ ਦੇ ਵਿੱਚ ਸਟੇਟ ਪੱਧਰੀ ਜਿਹੜੀ ਰੈਲੀ ਹੈ ਸੰਵਿਧਾਨ ਬਚਾਓ ਰੈਲੀ ਉਹ ਹੋਣ ਜਾ ਰਹੀ ਹੈ ਉਹਦੇ ਦੇ ਨਾਲ ਨਾਲ ਕਾਂਗਰਸ ਪਾਰਟੀ ਨੇ ਫੈਸਲਾ ਕੀਤਾ ਹੈ ਕਿ ਇਹਦੇ ਬਾਅਦ ਇਹ ਪੜਾਅ ਖਤਮ ਹੋਣ ਤੋਂ ਬਾਅਦ ਜ਼ਿਲ੍ਹਕਾਂ ਦਾ ਅਸੀਂ ਵਿਧਾਨ ਸਭਾ ਵਾਈਜ਼ ਵੀ ਜਿਹੜੀਆਂ 117 ਹਲਕਿਆਂ ਦੇ ਵਿੱਚ ਫਿਰ ਰੈਲੀਆਂ ਕਰਨ ਜਾ ਰਹੇ ਆਂ ਔਰ ਪੂਰੇ ਅਸੀਂ ਸਟੇਟ ਨੂੰ ਇਹਦੇ ਵਿੱਚ ਅਸੀਂ ਕਵਰ ਕਰਾਂਗੇ ਔਰ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਨੇ ਮੈਨੂੰ ਆਦੇਸ਼ ਦੇ ਕੇ ਇੱਥੇ ਭੇਜਿਆ ਮੈਂ ਅੱਜ ਇੱਥੇ ਆਇਆ ਔਰ ਅਸੀਂ ਇਹਨਾਂ ਤਿਆਰੀਆਂ ਦਾ ਸਾਰੇ ਮਿਲ ਕੇ ਜਾਇਜਾ ਲਾਂਗੇ ਔਰ ਸਾਰੀਆਂ ਤਿਆਰੀਆਂ ਜਿਹੜੀਆਂ ਹੈਗੀਆਂ ਉਹ ਨਾਲ ਮਿਲ ਕੇ ਸਾਰੀ ਤਿਆਰੀਆਂ ਇਹ ਹੋਣ ਸੰਗਰੂਰ ਦੇ ਵਿੱਚ 4 ਤਰੀਕ ਦੀ ਰੈਲੀ ਨੂੰ ਸਫਲ ਕਰਨ ਵਾਸਤੇ ਅੱਜ ਮੇਰਾ ਮੇਨ ਮਕਸਦ ਜਿਹੜਾ ਇੱਥੇ ਆਉਂਦਾ ਉਹ ਇਹ ਹੈ ਕਿ ਜਿਹੜੀ 4 ਮਈ ਦੀ ਰੈਲੀ ਹੈ ਉਹਨੂੰ ਸਫਲ ਕਰਨ ਵਾਸਤੇ ਅੱਜ ਇਹ ਸਾਰੇ ਸਾਥੀਆਂ ਨਾਲ ਮੈਂ ਮੀਟਿੰਗ ਕਰਨ ਵਾਸਤੇ ਆਇਆ ਹਾਂ ਔਰ ਇਹ ਜਿਹੜੀਆਂ ਰੈਲੀਆਂ ਦਾ ਸਿਲਸਿਲਾ ਇਹ ਜਾਰੀ ਹੋਵੇ ਇਹਦੇ ਵਾਸਤੇ ਅਸੀਂ ਸਾਰੇ ਮੀਟਿੰਗ ਕਰਾਂਗੇ ਜਿਹੜੀ ਰੈਲੀ ਮੂਰੀਆ ਸੰਗਰੂਲ ਵਿੱਚ ਉਸ ਵਿੱਚ ਕਿਹੜੇ-ਕਿਹੜੇ ਵੱਡੇ ਲੀਡਰ ਪਹੁੰਚਣ ਦੀ ਜਿਹੜੀ ਉਮੀਦ ਰੱਖੀ ਹੈ ਪਹਿਲੀ ਗੱਲ ਤੇ ਹੈ ਕਿ ਸਾਡੇ ਜਨਰਲ ਸੈਕਟਰੀ ਬਪੇਸ਼ ਬਘੇਲ ਜੀ ਇਸ ਰੈਲੀ ਦੇ ਵਿੱਚ ਆਉਣਗੇ ਔਰ ਇਹ ਸਟੇਟ ਦੇ ਤੋਂ ਇਲਾਵਾ ਇਹ ਜਿਹੜੀ ਰੈਲੀ ਹੈ ਇਹਦੇ ਵਿੱਚ ਨੈਸ਼ਨਲ ਪੱਧਰ ਤੇ ਹੋਰ ਵੀ ਲੀਡਰ ਜਿਹੜੇ ਆ ਕਿਉਂਕਿ ਉਹਨਾਂ ਨਾਲ ਅਜੇ ਸਲਾਮ ਮਸ਼ਵਰਾ ਚੱਲ ਰਿਹਾ ਹੈ ਔਰ ਮੈਂ ਉਸ ਗੱਲ ਨੂੰ ਅਜੇ ਡਿਸਕਲੋਜ਼ ਨਹੀਂ ਕਰਾਂਗਾ ਲੇਕਿਨ ਇਹ ਮੈਂ ਤੁਹਾਨੂੰ ਇਨੀ ਗੱਲ ਕਹਿ ਰਿਹਾ ਕਿ ਇਹਦੇ ਵਿੱਚ ਨੈਸ਼ਨਲ ਪੱਧਰ ਤੇ ਜਿਹੜੇ ਸਭ ਤੋਂ ਵੱਡੇ ਲੀਡਰ ਹੈ ਉਹਨਾਂ ਦੀ ਆਉਣ ਦੀ ਸੰਭਾਵਨਾ ਹੈ ਤਾਂ 2027 ਨੂੰ ਲੈ ਕੇ ਕਈਆਂ ਜਾਰੀਆਂ ਕੀਤੀਆਂ ਜਾ ਰਹੀਆਂ ਹਨ ਫਲਕਾ ਬਾਰੇ ਕੰਟੀਨਿਊਟੀ ਫਿਊਚਰ ਕੀ एजेंडा ਲੈ ਕੇ ਚੱਲਦੀ ਪਾੜ ਦੇਖੋ ਪਾਰਟੀ ਦਾ ਬੜਾ ਸਿੰਪਲ ਏਜੰਡਾ ਹੈ ਕਾਂਗਰਸ ਪਾਰਟੀ ਕਿਸ ਮਕਸਦ ਵਾਸਤੇ ਇਹ ਇਲੈਕਸ਼ਨਾਂ ਵਾਸਤੇ ਉਤਰ ਰਹੀ ਹੈ ਉਹਨਾਂ ਦਾ ਮਕਸਦ ਹੈ ਕਿਸਾਨ ਦਾ ਮਜ਼ਦੂਰ ਦੀ ਗੱਲ ਹੋਵੇ ਅੱਜ ਜਿਹੜਾ ਕਿਸਾਨ ਹੈ ਉਹ ਸਭ ਤੋਂ ਜ਼ਿਆਦਾ ਦੁਖੀ ਹੈ ਛੜਕਾਂ ਦੇ ਉੱਪਰ ਉਤਰਿਆ ਹੋਇਆ ਹੈ ਮਜ਼ਦੂਰ ਦੁਖੀ ਹੈ ਬੇਰੁਜ਼ਗਾਰੀ ਦਾ ਆਲਮ ਹੈ ਗੁੰਡਾਗਰਦੀ ਹੈ ਨਸ਼ਿਆਂ ਦਾ ਜਿਹੜਾ ਆ ਉਹ ਘਰ-ਘਰ ਦੇ ਵਿੱਚ ਇਸ ਤਰ੍ਹਾਂ ਨਾਲ ਫੈਲੇ ਹੋਏ ਆ ਔਰ ਇਹ ਸਰਕਾਰ ਹਰ ਪਲੇਟਫਾਰਮ ਤੇ ਫੇਲ ਹੋਈ ਹੈ ਉਹ ਇਹ ਸਰਕਾਰ ਦੀਆਂ ناکਾਮੀਆਂ ਨੂੰ ਲੈ ਕੇ ਅਸੀਂ ਲੋਕਾਂ ਦੇ ਵਿੱਚ ਜਾਵਾਂਗੇ ਔਰ ਆਪਣੀਆਂ ਪਿਛਲੇ ਜਿਹੜੀਆਂ ਅਸੀਂ ਪ੍ਰਾਪਤੀਆਂ ਕੀਤੀਆਂ ਸਾਡੀ ਸਰਕਾਰ ਜਿਹੜੀ 17 ਤੋਂ 22 ਤੱਕ ਰਹੀ ਹੈ ਅਸੀਂ ਉਹਨਾਂ ਦੀਆਂ ਅੱਛੇ ਕੰਮਾਂ ਨੂੰ ਲੈ ਕੇ ਲੋਕਾਂ ਤੱਕ ਜਾਵਾਂ ਸਰ ਵੱਡੀ ਚੁਣੌਤੀ ਕਿਤੇ ਕਿਤੇ ਪਾਰਟੀ ਦੀ ਆਪਸੀ ਫੋਟ ਨੂੰ ਜਿਸ ਨੂੰ ਸੈਲੈਕਟ ਕਰਨਾ ਸਭ ਤੋਂ ਵੱਡੀ ਚੁਣੌਤੀ ਬਣੀ ਜੋ ਕੋ ਦੋ ਕੋਈ ਪਰਿਵਾਰ ਬਹੁਤ ਵੱਡਾ ਹੈ ਪਾਰਟੀ ਬਹੁਤ ਵੱਡੀ ਹੈ ਔਰ ਜਿੱਥੇ ਜਿਆਦਾ ਭਾਂਡੇ ਹੋਣ ਕਿਤੇ ਨਾ ਕਿਤੇ ਖੜਕ ਵੀ ਜਾਂਦੇ ਆ ਸਜਰੋ ਉਹ ਕੋਈ ਗੱਲ ਨਹੀਂ ਲੇਕਿਨ ਇਹਦਾ ਮਤਲਬ ਨਹੀਂ ਕਿ ਪਰਿਵਾਰ ਦੇ ਵਿੱਚ ਕਿਤੇ ਵਿਘਨ ਹੈ ਪਰਿਵਾਰ ਦੇ ਵਿੱਚ ਕਿਤੇ ਇਸ ਗੱਲ ਦਾ ਝਗੜਾ ਹੈ ਮਾੜਾ ਮੋਟਾ ਇਹ ਜਿਹਨੂੰ ਕਹਿੰਦੇ ਨੇ ਸਪੋਰਟਸਮੈਨ ਦੀ ਤਰ੍ਹਾਂ ਇਹ ਸਭ ਲੋਕ ਕੰਮ ਕਰਦੇ ਆ ਤੇ ਕਿਤੇ ਨਾ ਕਿਤੇ ਠੱਪੀ ਮਾਰ ਕੇ ਇੱਕ ਦੂਸਰੇ ਅੱਗੇ ਲੰਘਣ ਦੀ ਵੀ ਕੋਸ਼ਿਸ਼ ਕਰਦੇ ਆ ਇਹ ਸਪੋਰਟਸਮੈਨ ਸਕ੍ਰਿਪਟ ਹੈ ਔਰ ਮੈਂ ਇਹ ਮਹਿਸੂਸ ਕਰਦਾ ਕਿ ਕਾਂਗਰਸ ਪਾਰਟੀ ਦੇਖਦੇ ਹੀ ਦੇਖੋਗੇ ਜੋ ਤਿਆਰੀ ਦੇ ਨਾਲ ਉਤਰੇਗੀ ਜਿਹੜਾ ਵੀ ਕੋਈ ਕੈਂਡੀਡੇਟ ਸਾਡਾ ਕਿਸੇ ਵੀ ਵਿਧਾਨ ਸਭਾ ਚ ਉਤਰੇਗਾ ਉਹਨੂੰ ਜਿਤਾਉਣ ਵਾਸਤੇ ਸਾਰੀ ਪਾਰਟੀ ਜਿਹੜੀ ਹੈ ਉਹ ਜੀਤ ਜਾਣਾਂ ਮਿਹਨਤ ਕਰੇਗੀ ਕੱਲ ਤੁਹਾਨੂੰ ਪ੍ਰੀਕੋਡ ਦਾ ਚਾਰਜ ਲਾਇਆ ਕਿ 27 ਦੇ ਨਾਲ ਨਾਲ 29 ਵੀ ਜੈਦ ਕਰੂ ਨਾ ਨਹੀਂ ਫਿਲਹਾਲ ਤੇ 27 ਦੀ ਤਿਆਰੀ ਦੇ ਵਿੱਚ ਇਹੀ ਅਸੀਂ ਇੱਥੇ ਆਇਆ ਮੈਂ ਔਰ ਇਹਦੇ ਨਾਲ ਨਾਲ ਜਿਹੜਾ ਮੇਨ ਮੇਰਾ ਮੋਟਿਵ ਹੈਗਾ ਜਿਸ ਕਰਕੇ ਮੈਨੂੰ ਭੇਜਿਆ ਗਿਆ ਮੈਨੂੰ ਭੇਜਿਆ ਗਿਆ ਇਹ ਰੈਲੀਆਂ ਨੂੰ ਸਫਲ ਕਰਨ ਦਾ ਮੇਰਾ ਇੱਕ ਪਰਪਜ ਹੈ ਔਰ ਉਹਦੇ ਵਾਸਤੇ ਮੈਨੂੰ ਭੇਜਿਆ ਹੈ ਕਿ 4 ਤਰੀਕ ਨੂੰ 4 ਮਈ ਦੀ ਰੈਲੀ ਸੰਗਰੂਰ ਦੇ ਵਿੱਚ ਹੋ ਰਹੀ ਹੈ ਔਰ 6 ਤੋਂ ਲੈ ਕੇ 14 ਤੱਕ ਡਿਸਟ੍ਰਿਕਟਾਂ ਦੇ ਵਿੱਚ ਰੈਲੀਆਂ ਜਿਹੜੀਆਂ ਉਹਦੇ ਸਬੰਧ ਦੇ ਵਿੱਚ ਮੈਂ ਇੱਥੇ ਹਾਂ ਬਈ ਇਹਨਾਂ ਨੂੰ 27 ਦੀ ਤਿਆਰੀ ਵਜੋਂ ਅੱਜ ਉਹ ਤੋਂ 4 ਵਜੇ ਵੀ ਦੇਖਿਆ ਜਾਵਗਾ ਰੈਲੀਆਂ ਬਈ ਕੋਈ ਇੱਥੇ ਕੋਈ ਸ਼ੱਕ ਨਹੀਂ ਅਸੀਂ ਤੇ ਬਈ 27 ਦੀ ਤਿਆਰੀ ਅਰੰਭ ਕਈ ਬੈਠੇ ਹੋਏ ਆਂ ਇਹ ਤੇ ਕੋਈ ਛੱਟਾਂ ਵਾਲੀ ਗੱਲ ਹੈਗੀ ਨਹੀਂ ਅਸੀਂ 27 ਦੀ ਵੀ ਤਿਆਰੀ ਕਰਕੇ ਬੈਠੇ ਹੋਏ ਆ ਅਸੀਂ 29 ਦੀ ਵੀ ਤਿਆਰੀ ਕਰਕੇ ਬੈਠੇ ਹੋਏ ਆ ਉਹ ਸਾਡੀ ਪਾਰਟੀ ਦਾ ਮੋਟਿਵ ਹੈ ਕਿ ਇਹ ਇਲੈਕਸ਼ਨਾਂ ਨੂੰ ਲੜਨਾ ਕਿਉਂਕਿ ਪੋਲੀਟੀਕਲ ਪਾਰਟੀ ਦਾ ਕੰਮ ਕੀ ਹੈ ਪੋਲੀਟੀਕਲ ਪਾਰਟੀ ਦਾ ਕੰਮ ਹੈ ਇਲੈਕਸ਼ਨਾਂ ਨੂੰ ਲੜਨਾ ਇਲੈਕਸ਼ਨਾਂ ਨੂੰ ਜਿੱਤਣਾ ਲੋਕਾਂ ਦੇ ਮਸਲਿਆਂ ਨੂੰ ਹੱਲ ਕਰਨਾ ਲੋਕਾਂ ਦੀਆਂ ਗੱਲਾਂ ਕਰਨੀਆਂ ਔਰ ਇਹ ਇਹਦੇ ਵਾਸਤੇ ਸਾਡਾ ਕਾਂਗਰਸ ਪਾਰਟੀ ਹਮੇਸ਼ਾ ਕਰਦੀ ਰਹੀ ਹੈ ਕਰਦੀ ਰਹੇਗੀ ਸੱਚੀ ਸਾ ਕਾਲੀ ਦਲ ਹਾਸ਼ੀਏ ਦੇ ਚੱਲੇ ਦੇਖੋ ਕਿ ਉਹਨਾਂ ਦੇ ਆਪੇ ਪੁੱਤਰ ਜਾਂ ਪਾਰਟੀ ਵਿੱਚ ਜਿਹੜੀ ਘੁੱਟ ਪਈ ਹੈ ਵੰਡਣੀ ਹੈ ਕੁਸ਼ਨਾ ਨੂੰ ਲੈ ਕੇ ਕਾਫੀ ਗਰਾਫ ਉੱਪਰ ਨੀਚੇ ਆਇਆ ਦੂਜੇ ਪਾਸੇ ਗੱਲ ਕਰੀ ਤਾਂ ਮੌਜੂਦਾ ਸਰਕਾਰ ਨੂੰ ਕਿਤੇ ਵੀ ਕਿਸ ਤਰ੍ਹਾਂ ਦੇ ਜਾਂ ਲੱਗੇ ਜਾਂ ਕਿਹਾ ਦੀ ਲੋਕ ਕੀ ਲੱਗਦਾ ਕਿ 2027 ਵਿੱਚ ਕਾਂਗਰਸ ਇਸ ਸੀਟ ਨੂੰ ਜੇਤਨ ਕਰੇਗੀ ਇਸਦਾ ਫਾਇਦਾ ਨਹੀਂ ਦੇਖੋ ਕਾਂਗਰਸ ਪਾਰਟੀ ਜਿਹੜੀ ਆ ਵੀ ਪ੍ਰਾਪਤੀਆਂ ਹਾਸਲ ਕਰੇਗੀ ਉਹ ਆਪਣੇ ਚੰਗੇ ਕਮਾਂਤੇ ਕਰੇਗੀ ਔਰ ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਅਸੀਂ ਚਾਹੇ ਅਕਾਲੀ ਦਲ ਹੈ ਚਾਹੇ ਭਾਜਪਾ ਹੈ ਚਾਹੇ ਤੁਸੀਂ ਇਹ ਕਹੋ ਆਮ ਆਦਮੀ ਪਾਰਟੀ ਹੈ ਔਰ ਜਿਸ ਹੱਦ ਤੱਕ ਇਹਨਾਂ ਇਹ ਹਾਸ਼ੀਏ ਤੇ ਪਾਰਟੀਆਂ ਪਹੁੰਚ ਰਹੀਆਂ ਉਹਨਾਂ ਇਹਨਾਂ ਪਾਰਟੀਆਂ ਨੂੰ ਲੋਕ ਜਾਣ ਚੁੱਕੇ ਆ ਇਹ ਪਾਰਟੀਆਂ ਨੂੰ ਲੋਕ ਦੇਖ ਚੁੱਕੇ ਆ ਕਿ ਇਹਨਾਂ ਦੀ ਇਹਨਾਂ ਦੀਆਂ ਪ੍ਰਾਪਤੀਆਂ 0/0 ਹੈਗੀਆਂ ਔਰ ਇਸੇ ਗੱਲ ਦਾ ਕਾਰਨ ਇਹ ਕਿ ਲੋਕਾਂ ਨੂੰ ਜਿੰਨੀਆਂ ਵੀ ਆਸ ਉਮੀਦਾਂ ਹੈ ਉਹ ਕਾਂਗਰਸ ਪਾਰਟੀ ਦੇ ਕੋਲ ਹੈ ਔਰ ਇਹ ਕਾਂਗਰਸ ਪਾਰਟੀ ਆਪਣੀਆਂ ਆਸ ਉਮੀਦਾਂ ਤੇ ਖਰੀ ਉਤਰੇਗੀ ਆਪਣੇ ਇਮਤਿਹਾਨ ਚ ਖਰੀ ਉਤਰੇਗੀ ਅਸੀਂ ਸਾਰੇ ਜੁਨਾਈਟ ਹੋ ਕੇ ਇਸ ਇਲੈਕਸ਼ਨ ਨੂੰ ਲੜਾਂਗੇ। ਮੇਰਾ ਸਾਹਿਬ ਆਮ ਆਦਮੀ ਪਾਰਟੀ ਜਿਹੜੇ ਬਦਲਾਅ ਲੈ ਕੇ ਆਈ ਸੀ 3 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ। ਕਿਵੇਂ ਦੇਖਦੇ ਹੋ ਹੁਣ ਤੱਕ ਉਹਨਾਂ ਦਾ ਬਦਲਾਅ ਦੇਖੋ ਮੈਂ ਮੈਂ ਤੇ ਇੱਕ ਗੱਲ ਮਹਿਸੂਸ ਕਰਨਾ ਹੈ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਬਦਲਾਅ ਸੀਗਾ ਉਹ ਤੇ ਉਹਨਾਂ ਦੇ ਘਰਾਂ ਤੱਕ ਬਦਲਾਅ ਆਇਆ ਹੈ। ਜਿਹੜੇ ਬੰਦੇ ਆ ਤੁਸੀਂ ਐਮਐਲਏ ਦੇ ਨਿਗਾਹ ਮਾਰ ਕੇ ਦੇਖ ਲਓ। ਜਮੀਨਾ ਖਰੀਦ ਰਿਹਾ ਹੈ ਕੋਠੀਆਂ ਖਰੀਦ ਰਿਹਾ ਹੈ ਠੱਗੀਆਂ ਮਾਰ ਰਿਹਾ ਹੈ ਉਹਨਾਂ ਦਾ ਇਸ ਤੋਂ ਇਲਾਵਾ ਕੋਈ ਕੰਮ ਹੈ ਨਹੀਂ ਤੁਸੀਂ ਇੱਕ ਮੈਨੂੰ ਗੱਲ ਦੱਸ ਦਿਓ ਕਿ ਕਿਹੜਾ ਪਿੰਡ ਆ ਜਿੱਥੇ ਨਸ਼ਿਆਂ ਦੇ ਨਾਲ ਲੋਕ ਨਹੀਂ ਮਾਰੇ ਜਾ ਰਹੇ ਅੱਜ ਨਸ਼ਿਆਂ ਨਾਲ ਬੁਰੀ ਹਾਲਾਤ ਦੇ ਵਿੱਚ ਗੁਜ਼ਰ ਰਹੀ ਹੈ ਔਰ ਕਿਹੜਾ ਇਲਾਕਾ ਆ ਜਿੱਥੇ ਗੁੰਡਾਗਰਦੀ ਲੁੱਟਾਂ ਖੋਹਾਂ ਨਹੀਂ ਹੋ ਰਹੀਆਂ ਇਹ ਪੰਜਾਬ ਅੱਜ ਬੁਰੇ ਹਾਲਾਤ ਦੇ ਵਿੱਚ ਪਹੁੰਚਿਆ ਹੈ 3 ਸਾਲ ਦੀ ਜਿਹੜੀ ਇਹ ਮੈਂ ਇਹਨਾਂ ਨੂੰ ਕਹਾਂ ਕਿ ਇਹਨਾਂ ਦੀ ਕੋਈ ਪ੍ਰਾਪਤੀ ਐ ਉਹ ਸਿਰਫ ਇੱਕੋ ਗੱਲ ਦੀ ਪ੍ਰਾਪਤੀ ਐ ਕਿ ਇਹਨਾਂ ਦੇ ਪੰਜ ਚਾਰ ਐਮਐਲਏ ਨੇ ਮੁੱਖ ਮੰਤਰੀ ਸਮੇਤ ਆ ਨਵੇਂ-ਨਵੇਂ ਵਿਆਹ ਕਰਵਾ ਲਈ ਉਹਨਾਂ ਨੇ ਮੁੱਖ ਮੰਤਰੀ ਵੀ ਨਵੀਂ ਵੋਟੀ ਲਾਇਆ ਤੇਰਾ ਉਹ ਬਾਕੀ ਵੀ ਸਾਰੇ ਇਹੇ ਕੰਮਾਂ ਤੇ ਲੱਗੇ ਐ ਇਹਨਾਂ ਦਾ ਹੋਰ ਕੰਮਾਂ ਨੂੰ ਕੋਈ ਧਿਆਨ ਨਹੀਂ ਸਰ ਵੈਲਕਮ ਵਿੱਚ ਅੰਤ ਕੀ ਹਮਲਾ ਆ ਸੁਣ ਲਈ ਕਾਂਗਰਸ ਪਾਰਟੀ ਦੇਖੋ ਕਾਂਗਰਸ ਪਾਰਟੀ ਇਹ ਹਮਲੇ ਤੇ ਮੁਰਾਕੇ ਬਹੁਤ ਦੁਖੀ ਐ ਔਰ ਕਾਂਗਰਸ ਪਾਰਟੀ ਦੇ ਸਾਡੇ ਬਹੁਤ ਆਲਾ ਕਮਾਨ ਰਾਹੁਲ ਗਾਂਧੀ ਜੀ ਖਲ ਉਥੋਂ ਆ ਕੇ ਆਏ ਆ ਔਰ ਉਸ ਜਗ੍ਹਾ ਦੇ ਉੱਪਰ ਆਏ ਆ ਔਰ ਅਸੀਂ ਸਾਰੇ 116 ਹਲਕਿਆਂ ਦੇ ਵਿੱਚ ਪ੍ਰੋਟੈਸਟ ਰੈਲੀਆਂ ਕਰ ਰਹੇ ਆ ਅਸੀਂ ਸਾਰਿਆਂ ਨੇ ਸ਼ਰਧਾਂਜਲੀ ਸਮਰੋਹ ਜਿਹੜੇ ਲੋਕ ਮਾਰੇ ਗਏ ਆ ਉਹਨਾਂ ਵਾਸਤੇ ਸ਼ਰਧਾਂਜਲੀ ਸਮਰੋਹ ਰੱਖਿਆ ਔਰ ਜਿਹੜੇ ਅਤਵਾਦ ਦਾ ਖਾਤਮਾ ਹੋਵੇ ਇਹਦੇ ਖਿਲਾਫ ਅਸੀਂ ਪ੍ਰੋਟੈਸਟ